ਹੁਣ ਵੇਖੋ ਜੀ ਇੱਕ 7-8 ਲੱਖ ਰੁਪਏ ਦਾ ਝੋਨਾ ਮਰ ਗਿਆ ਵਾ।
ਪੈਰ ਵੀ ਆ ਗਏ ਹਾਂ ਹਾਂ
ਹਾਂ।
ਹੁਣ ਮਨ ਖਰਾਬ ਹੋ ਜਾਂਦਾ ਵੀ ਜਾ ਕੇ ਉੱਥੇ ਕੀ ਮੰਗਤਿਆਂ ਕੋ ਮੰਗੀਏ।
ਮੰਗ ਮੰਗੀਏ।
ਭੈਣ ਭਰਾ ਜਾ ਕੇ ਉਹ ਕਹਿੰਦੇ ਭੈਣ ਤੁਸੀਂ ਉੱਥੇ ਜਾ ਬੰਨ ਤੇ ਕੀ ਕਰਦੇ ਜੇ ਮੋਜਲਾਂ 'ਚ ਵੇਹਦੇ ਆ।
ਹੂੰ ਹੂੰ
ਤੇ ਸ਼ਰਮ ਉਹਦੀ ਨਹੀਂ ਮੈਂ ਆਈਦਾ।
ਨਹੀਂ ਤੁਹਾਡਾ ਕਰਾਉਣੇ ਆਪਾਂ ਹੁਣੇ ਜਦੋਂ ਬੇੜੀ ਆਉਂਦੀ ਨਾ ਆਪਾਂ ਤੁਹਾਡਾ ਰਾਸ਼ਨ ਪਹਿਲਾਂ ਪਹੁੰਚਾਉਣੇ ਤੁਹਾਡੇ ਪੈ- ਘਰ ਤੱਕ ਪਹੁੰਚਾਉਣੇ ਆ।
ਹਾਂਜੀ ਹਾਂਜੀ ਅਸੀਂ ਨਹੀਂ ਆਉਂਦੇ ਵੀ ਸ਼ਰਮ ਦੇ ਮਾਰੇ ਨਹੀਂ ਆਈਦਾ।
ਭਰਾਵਾ ਕੋਈ ਨਹੀਂ ਜਾਂਦਾ ਜਿੱਥੇ ਕੁੜੀਆਂ ਜ਼ਿਆਦਾ ਪਾਣੀ ਉੱਥੇ ਕੋਈ ਨਹੀਂ ਜਾਂਦਾ।
ਹਾਂ। ਨਹੀਂ ਬਹੁਤ ਬਹੁਤ ਮਾੜੇ ਹਾਲਾਤ ਆ ਜੀ।
ਹਾਂ ਨਹੀਂ ਜਾਂਦਾ।
ਉਹੀ ਗੱਲ ਆ ਨਾ ਜਿਹਨੂੰ ਲੋੜ ਆ।
ਇੱਕ ਬੰਦਾ ਵੇਖੋ ਜੀ ਗੁਰੂ ਦਾ ਬਣਵਾ ਤੁਸੀਂ ਸਾਫ ਸਿਆਣੇ ਜੇ ਸਾਨੂੰ ਝੂਠ ਮਾਰਨ ਦੀ ਨਹੀਂ ਆਦਤ ਨਾ
ਸਾਡੇ ਘਰਾਂ ਦੇ 20 20 ਫੁੱਟ ਪਾਣੀ ਆ ਅੱਗੇ
ਹਾਂਜੀ।
ਮਾਰਦੇ ਸਾਡੇ ਨਾਲ ਚੱਲੋ ਅਸੀਂ ਮੌਕਾ ਜਾ ਕੇ ਵਿਖਾ ਦੇ
ਘੱਟ ਤੋਂ ਘੱਟ।
ਹਾਂ।
ਡੰਗਰਾਂ ਦੀ ਹਵੇਲੀ 'ਚ ਪਾਣੀ ਵਿਖਾ ਦਿੰਦੇ ਆ ਜੋੜ ਕੇ ਕਹਿੰਦੇ ਮਹਾਰਾਜ
ਆਏ
ਆਪਾਂ ਤਾਂ ਪਾਣੀ ਦਾ ਘੁੱਟ ਵੀ ਨਹੀਂ ਪੀਤਾ ਇੱਥੇ।
ਇਹੋ ਜਿਹਾ ਜ਼ਹਿਰ ਜਿਹੜਾ ਖਾਣਾ ਨਾ ਇਹ ਨਿਕਲਦਾ ਬੜਾ ਔਖਾ ਹੁੰਦਾ ਹਾਂਜੀ
ਬਹੁਤ ਬਹੁਤ ਜੀ ਬਹੁਤ ਗੱਲ ਸਹੀ ਹੈ ਤੁਹਾਡੀ ਸਹੀ ਗੱਲ ਹੈ।
ਅੱਜ ਜਾ ਕੇ ਉਹ ਮੈਂ ਚਾਰ ਕਿੱਲੇ ਮੈਂ ਠੇਕੇ ਤੇ ਪਾਲੀ ਲਈ ਆ। ਉਹ ਠੇਕੇ ਦੇ ਲਈ ਝੋਨਾ ਵੀ ਆ ਸੱਤ ਲੱਖ ਕਿੱਲੇ ਮਾਰਿਆ ਗਿਆ।
ਉਹ
ਪਾਉ ਮੈਂ 2.5 ਲੱਖ ਰੁਪਈਆ ਠੇਕਾ ਭਰਿਆ ਪੰਚਾਇਤੀ ਪੈਲੀ ਦਾ।
ਤੇ ਉਹਨੂੰ ਵੇਖ ਕੇ ਉਹਨੂੰ ਤੇ ਉਹਨੂੰ ਵੇਖ ਕੇ ਹੁਣ ਰੋਣ ਆਉਂਦਾ ਕੁੜੀ ਦਾ ਝੋਨਾ ਮਰ ਗਿਆ ਤਾਂ ਕੀ ਮੈਂ ਜਿਹੜਾ ਹੁਣ ਹਜ਼ਾਰ ਦੋ ਹਜ਼ਾਰ ਦਾ ਰਾਸ਼ਨ ਲੈਣਾ ਕੀ ਕਰਾਂਗੇ?
2.5 ਲੱਖ ਨਗਦ ਦਿੱਤਾ ਤੇ ਝੋਨਾ ਮਾਰਿਆ ਗਿਆ ਹੁਣ ਕੀ ਕਰਾਂਗੇ ਉੱਥੇ?
ਹਾਂ ਇਹ ਨਾ ਵੀਰੇ ਜਿਹੜਾ ਰਾਸ਼ਨ ਆ ਨਾ ਇਹ ਪੰਜ ਲੱਖ ਤੇ ਦੇਣਾ ਚਾਹੀਦਾ ਤੇ ਕਈ ਲੋਕ ਇੱਥੇ ਲਿਆ ਕੇ ਪਿਛਲੇ ਲੋਕ ਹਜ਼ਾਰ ਦਾ ਰੋੜਾ ਤਿੰਨ ਸੌ ਦਿੱਤੀ ਜਾਂਦੇ ਆ।
ਹਾਂਜੀ। ਅੱਛਾ ਜੀ।
ਤੇ ਇਹ ਨਾ ਜਿਹੜੇ ਲੋਕ ਹੈਗੇ ਨੇ ਮਤਲਬ ਵੀ ਔਖੇ ਉਹਨੂੰ ਸਮਾਨ ਪੂਰਾ ਮਿਲ ਨਹੀਂ ਰਿਹਾ ਇਹ ਪਾਣੀ ਲੱਥ ਜੂ ਜਦੋਂ ਫੇਰ ਆ ਕੇ ਘਰਾਂ ਆ ਕੇ ਵੰਡਿਓ ਪਾਣੀ ਤੇ ਫੇਰ ਸਹੂਲਤ ਸਹੀ ਲੋਕਾਂ ਨੂੰ ਮਿਲੂਗੀ।
ਹਾਂਜੀ। ਠੀਕ ਹੈ। ਹਾਂ। ਅ, ਤੁਸੀਂ ਜਿਵੇਂ ਹੁਣ ਤੁਸੀਂ ਵੀ ਇੱਥੇ ਆਏ ਹੋ ਦੇਖਣ ਹਾਲਾਤ ਦੇਖਣ ਆਏ ਹੋ ਤੁਸੀਂ ਜਿਵੇਂ ਦੱਸਿਆ ਵੀ ਇਧਰੋਂ ਜਿਹੜਾ ਰਾਸ਼ਨ ਜਾਂਦਾ ਉਧਰ ਪਿੰਡਾਂ 'ਚ ਵਿਕੀ ਜਾਂਦਾ ਵਾ।
ਹਾਂ ਹਾਂ ਹਾਲਾਤ ਵੇਖਣੇ ਵਿਕੀ ਜਾਂਦਾ ਹਾਂ ਹਾਂ ਵਿਕੀ ਜਾਂਦਾ।
ਹਨਾ? ਤੇ ਇੱਥੇ ਰੌਲਾ ਪਾਈ ਜਾਂਦੇ ਲੜੀ ਜਾਂਦੇ ਆ ਖੋਹਦੇ ਆ ਉਹੀ ਲੋ- ਲੋਕ ਖੋਹਦੇ ਆ ਜਿਹੜੇ ਜਿਨ੍ਹਾਂ ਨੇ ਵੇਚਣਾ ਜਾ ਕੇ।
ਲੜੀ ਜਾਂਦੇ ਹਾਂ ਹਾਂ ਉਹ ਲੋਕ ਹੀ ਆ ਜਿਹਨੇ ਵੇਚਣਾ ਉਹ ਲੋ- ਉਹ ਲੜਦੇ ਆ। ਇਹ ਜਿਹੜੇ ਗਰੀਬ ਲੋਕ ਇਹ ਨਹੀਂ ਲੜਦੇ।
ਹਾਂਜੀ।
ਇਹ ਤਾਂ ਜਿੰਨਾ ਮਿਲ ਜੇ ਇਹ ਤਾਂ ਗੁਜ਼ਾਰਾ ਕਰਦੇ ਆਪਦਾ ਹਾਂ ਲੋੜ ਹਾਂ ਹਾਂ
ਆ ਜਿਹੜੇ ਲੋੜਵੰਦ ਇਹ ਇਹ ਲੋੜਵੰਦ ਆ। ਇਹਨਾਂ ਨੂੰ ਤਾਂ ਉੱਥੋਂ ਤੱਕ ਪਹੁੰਚਦਾ ਹੀ ਨਹੀਂਗਾ
ਨਹੀਂ ਪਹੁੰਚਣਾ ਇਹ ਤਾਂ ਪਾਣੀ ਲੱਥੂ ਘਰਾਂ ਜਾਓਗੇ ਫੇਰ ਤੁਹਾਨੂੰ ਪਤਾ ਲੱਗੂ ਵੀ ਆਹ ਕੀ ਹਾਲਾਤ ਨੇ ਹਾਂ ਹਾਂ ਅਸੀਂ ਤਾਂ ਵੇਖਦੇ ਰਹਿੰਦੇ ਹਾਂ ਹਾਂ ਅਸੀਂ ਤਾਂ ਵੇਖਦੇ ਰਹਿੰਦੇ ਹਾਂ ਹਾਂ ਖੋਹਣ ਦਾ ਕੰਮ ਜ਼ਿਆਦਾ ਹਾਂ ਹਾਂ ਨਸ਼ੇ ਪੱਤੇ ਵਾਲੇ ਮਿੰਟਾਂ ਕਰਕੇ ਲੈ ਜਾਂਦੇ ਉੱਥੇ ਜਾ ਕੇ ਵੇਚੀ ਤੁਰ ਜਾਂਦੇ ਆ।
ਹਾਂ। ਤੇ ਤੁਸੀਂ ਤਾਂ ਹੁਣ ਇੱਥੇ ਤੁਹਾਡਾ ਤੇ ਏਰੀਆ ਤੁਸੀਂ ਤਾਂ ਰਹਿੰਦੇ ਹੋ ਤਾਂ ਹਾਂ ਵੀ ਇੱਥੇ ਰੋਜ਼ ਦੇ ਹਾਲਾਤ ਆਹੀ ਚੱਲਦੇ ਆ ਖੋਹਣ ਵਾਲਾ ਕੰਮ ਵੀ ਖਿੱਚ ਲਓ ਰਾਸ਼ਨ ਹਨਾ ਖਿੱਚ ਲਓ ਇੱਥੋਂ ਲੈ ਜਾਓ ਉੱਥੇ ਵੇਚ ਦਿਓ। ਅੱਛਾ ਜੀ।
ਹਾਂ ਆਹ ਕੰਮ ਹੁੰਦਾ ਵਾ
ਵੀ ਉਹ ਜਿਹੜੇ ਨਸ਼ੇੜੀ ਉਹ ਵੀ ਵਿੱਚ ਕਿੰਨੇ ਵੜ ਗਏ ਇਸ ਕੰਮ 'ਚ।
ਸਭ ਤਰ੍ਹਾਂ ਦੇ ਆ ਜਾਂਦੇ ਆ ਇਕੱਠ
ਹਾਂ ਬੜੇ ਨੇ
ਹਾਂ।
ਦੇ ਵਿੱਚ ਹਰ ਬੰਦੇ ਨੇ ਆਉਣਾ ਯਾਰ।
ਹਾਂ
ਬਿਲਕੁਲ। ਵੀ ਦੇਖੋ ਤੇ ਇੱਥੇ ਨੁਕਸਾਨ ਹੁਣ ਤੁਹਾਡਾ ਪਿੰਡ ਕਿਹੜਾ ਵਾ ਇੱਥੋਂ ਆ?
ਸਾਡਾ ਪਿੰਡ ਤਾਂ ਕਮਾਲਾ ਬੋਲਾ ਪਿੱਛੇ
ਅੱਛਾ ਜੀ। ਤੇ ਇੱਥੇ ਇੱਥੇ ਜਿਹੜਾ ਨੁਕਸਾਨ ਹੁੰਦਾ ਅੱਗੇ ਵੀ ਤੁਸੀਂ 23 ਚ ਵੀ ਨੁਕਸਾਨ ਮੇਰੇ ਹਿਸਾਬ ਨਾਲ ਵੇਖਿਆ ਹੋਊਗਾ ਨਾ ਭਾਰਾ ਨੁਕਸਾਨ ਉਦੋਂ ਵੀ ਹੋਇਆ।
ਹਾਂ ਇਸ ਤਰ੍ਹਾਂ ਹੀ ਹੁੰਦਾ ਇਸ ਦਾ ਨੁਕਸਾਨ ਹਾਂ ਬੜਾ ਜ਼ਿਆਦਾ ਨੁਕਸਾਨ ਹੁੰਦਾ ਨੁਕਸਾਨ ਤੇ ਕੋਈ ਹੁਣ ਕੁਝ ਵੀ ਨਹੀਂ ਰਹਿ ਗਿਆ ਹਾਂ ਕਈਆਂ ਦੇ ਘਰ ਵੀ ਪਾੜ ਜਾਣੇ ਆ ਤੇ ਮਾਲ ਡੰਗਰ ਦਾ ਨੁਕਸਾਨ ਹੋਣ ਡਿਆ ਬਹੁਤ ਨੁਕਸਾਨ ਤਾਂ ਬਹੁਤ ਜ਼ਿਆਦਾ ਇੱਥੇ
ਅੱਛਾ। ਕੁਛ ਵੀ ਨਹੀਂ ਰਹਿ ਗਿਆ। ਹਾਂਜੀ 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 ਹਾਂਜੀ। ਹੂੰ। ਬਿਲਕੁਲ।
ਘਰਾਂ ਦੇ ਤਾਂ ਪਾਣੀ ਥੱਲੇ ਦੀ ਚੱਲ ਗਿਆ ਇਸ ਆਹ ਹਿਸਾਬ ਬਣਿਆ ਪਿਆ।
ਹੂੰ ਹੂੰ
ਬਹੁਤ ਜ਼ਿਆਦਾ ਨੁਕਸਾਨ ਆ।
ਹੂੰ
ਤੇ ਹੁਣ ਜਿਹੜਾ ਰਾਸ਼ਨ ਆ ਯਾਰ ਰਾਸ਼ਨ ਵਾਲੀ ਗੱਲ ਵਾਕਿਆ ਆਪਾਂ ਆਪਾਂ ਵੀ ਇਹ ਅਸੀਂ ਇਸ ਗੱਲ ਲਈ ਸਪੈਸ਼ਲ ਆਏ ਆ ਕਿਉਂਕਿ ਲੋਕ ਸਾਨੂੰ ਵੀ ਬਥੇਰੇ ਕਹਿੰਦੇ ਯਾਰ ਆਪਾਂ ਸੇਵਾ ਕਰ ਆਈਏ ਪਰ
ਹੂੰ ਹੂੰ। ਹਾਂ ਪਾਣੀ ਲੱਥ ਲੈਣ ਦੋ ਤੇ ਫਿਰ ਘਰਾਂ ਹੀ ਜਾਓ ਤੁਹਾਨੂੰ ਫੇਰ ਪਤਾ ਲੱਗੂਗਾ ਘਰਾਂ ਜਾਓ ਜੋ ਹਾਂ ਹਾਲਾਤ ਹੋਣ ਫੇਰ ਪਤਾ ਲੱਗੂਗਾ
ਹਾਂ ਵੀ ਉੱਥੋਂ ਦੇ ਹਾਲਾਤ ਵੀ ਆਉਣ ਵਾਲੇ ਟਾਈਮ 'ਚ ਜਿਹੜੇ ਸਭ ਤੋਂ ਪਹਿਲਾਂ ਮੇਰੇ ਹਿਸਾਬ ਨਾਲ ਜ਼ਰੂਰੀ ਰਾਸ਼ਨ ਤਾਂ ਹੈਗਾ ਹੀ ਹੈਗਾ ਨਾਲ ਘਰਾਂ ਦਾ ਕੰਮ ਜਿਹੜਾ ਹੋਵੇ।
ਨਾਲ ਫਸਲਾਂ ਬੀਜਣ ਵਾਸਤੇ ਚਾਹੀਦਾ ਸੀ ਕਣਕ ਕਣਕ ਤੇਲ ਚਾਹੀਦਾ ਦੂਜਾ ਖਾਦ ਚਾਹੀਦੀ ਉਹ ਤਾਂ ਆ ਜਾਊਗਾ
ਹਾਂ ਘਰ ਦਾ ਹਾਂ ਫਸਲਾਂ ਬੀਜਣ ਵਾਸਤੇ ਆਉਣਾ ਚਾਹੀਦਾ ਹਾਂ ਹਾਂ ਇਹੋ ਜਿਹਾ ਕੋਈ ਮਤ ਕਰ ਸਕਦੇ ਨੇ ਗਰੀਬਾਂ ਦੀ ਕਰੋ ਹਾਂ ਹੂੰ ਹੂੰ
ਉਹ ਉਹ ਖਾਦ ਵਾਲਾ ਤਾਂ ਬਾਈ ਜੀ ਬਾਅਦ ਦਾ ਕੰਮ ਆ ਨਾ ਜਦੋਂ ਪੈਲੀਆਂ ਪੱਧਰ ਹੋਣਗੀਆਂ। ਪਹਿਲਾਂ ਤਾਂ ਸਭ ਤੋਂ ਮੇਨ ਕੰਮ ਹੋਊਗਾ ਜਿਹੜੇ ਘਰ ਕੋਈ ਡਿੱਗੇ ਆ ਕੋਈ ਖਰਾਬ ਹੋਏ ਆ ਵੀ ਉਹ ਬੰਨ ਲੋਕ ਬਹਿਣ ਜੋਗੇ ਤਾਂ ਹੋਣ।
ਅੱਡ ਕਰੋ ਹਾਂ ਹਾਂ ਘਰੇ ਮੌਕਾ ਜਾ ਵੇਖ ਕੇ ਤੇ ਫੇਰ ਸਹਾਇਤਾ ਕਰੋ
ਵੀਰ ਜੀ ਕਈਆਂ ਦੇ ਇਹੋ ਜਿਹੇ ਹਾਲਾਤ ਆ ਤੇ 2023 ਦੇ ਕੋਠੇ ਡਿੱਗੇ ਹਲੇ ਤੱਕ ਕੋਠੇ ਨਹੀਂ ਪਏ ਵਿਚਾਰਿਆਂ ਦੇ।
ਹਾਂ।
ਹੂੰ ਆ ਵੀ ਹੈ।
ਹੂੰ ਗੱਲ ਉਹੀ ਆ ਨਾ।
ਹਾਂ।
ਵੀ ਉਹ ਚੀਜ਼ਾਂ ਜਿਹੜੀਆਂ ਮੇਨ ਉਹ ਲੋੜਾਂ ਵਾ ਵੀ ਰਾਸ਼ਨ ਹੋਊਗਾ ਖਾਣ ਪੀਣ ਨੂੰ ਚੀਜ਼ ਚਾਹੀਦੀ ਆ ਪਸ਼ੂਆਂ ਵਾਸਤੇ ਦਾਣਾ ਪੱਠਾ ਚਾਹੀਦਾ।
ਜੇ ਜਿੰਨਾ ਨੁਕਸਾਨ ਆਇਆ ਉਹਨੂੰ ਅੱਧਾ ਵੀ ਨਹੀਂ ਮਿਲਣ ਡਿਆ।
ਹਾਂ ਇੱਥੋਂ ਫਿਰ ਜਿਹੜਾ ਜਿਵੇਂ ਚਾਰ ਆਉਂਦਾ ਜਾਂ ਫੀਡ ਆਉਂਦਾ ਫੀਡ ਵੀ ਫਿਰ ਵਿਕਦਾ ਹੋਊਗਾ ਇੱਧਰ ਜਾ ਕੇ ਜ- ਲੋ- ਬਹੁਤ ਲੈ ਕੇ ਜਾਂਦੇ ਆ।
ਵਿਕ ਜਾਂਦਾ ਫਿਰ ਵਿਕ ਜਾਂਦਾ। ਸਾਡੇ ਦੇ ਘਰਾਂ ਕੋਲ ਲੰਘਦੇ ਲੋਕ ਵੇਖੀਦਾ ਨਾ ਹੂੰ
ਇਹ ਵੇਖੋ ਜੀ ਅਸੀਂ ਸੱਚੀ ਦੱਸੀਏ ਆਹ ਸਾਹਮਣੀਆਂ ਬਾਈਕਾਂ ਉਦੋਂ ਅਗਲੇ ਬੰਨੇ ਆਪਣੀਆਂ
ਆ ਲਈ ਜਾਂਦੇ
ਇਹਨਾਂ ਨੂੰ ਨਹੀਂ ਮਿਲਦਾ ਠਾੜ ਵਾਲਿਆਂ ਨੂੰ
ਬਾਈਕਾਂ ਦਰਿਆ ਦੇ ਕੰਢੇ ਉੱਤੇ।
ਹਾਂਜੀ।
ਸਾਡੇ ਕੋਲ ਘਰਾਂ 'ਚ ਜਾ ਕੇ ਵੇਖ ਲਓ ਕੋਈ ਗੱਠ ਵਿਖਾ ਦਿਓ ਕੋਈ ਸੌਦਾ ਵਿਖਾ ਦਿਓ ਇਹਦੀਆਂ ਹੋ
ਹੂੰ। ਬਿਲਕੁਲ।
ਇਹ ਪਛਾਣ ਹੀ ਕਹੋ
ਕੱਲੀ ਹਵੇਲੀ ਤੇ ਅਸੀਂ ਬੇੜੀ ਤੇ ਵੀ ਆਨੇ ਆ। ਅੱਗੋਂ ਦੂਰ ਦੂਰ ਦੀ ਲਾ ਕੇ ਬੇੜੀ ਗਾਂਹ
ਇਹ ਪਛਾਣ ਹੀ ਗਬਨ ਹੋਈ
ਨਹੀਂ
ਹੋਵੇ ਕੱਲੀ ਹਵੇਲੀ ਤੇ ਵੀ
ਨਾ
ਤੁਹਾਡੇ ਤੱਕ ਜਮਾ ਨਹੀਂ ਪਹੁੰਚਿਆ ਰਾਸ਼ਨ?
ਨਹੀਂ ਨਾ ਜੀ ਜਾ ਕੇ ਵੇਖ ਹਾਂਜੀ ਹਾਂਜੀ ਜਿਹੜੇ ਬੰਦੇ ਮੋਹਤਬਰ ਨਾਲ ਜਾਂਦੇ ਆ ਉਹ ਇਹਨਾਂ ਵਿਚਾਰੇ ਨਾਲ ਜਾਂਦੇ ਆ।
ਹੁਣ ਤੁਹਾਨੂੰ ਮੈਂ ਅੱਗੇ ਵੀ ਕਿਹਾ ਸੀ ਉਹ ਬਾਈ ਹੁਣੀ ਆਂਦੇ ਅਸੀਂ ਲੈ ਕੇ ਜਾਂਦੇ ਉਦੋਂ ਬਾਅਦ ਚਾਰ ਲੈ ਕੇ ਜਾਣਾ ਉਹਨਾਂ ਨੇ। ਹਾਂ। ਹਾਂ।
ਉਸ ਚਾਰ ਪੰਜਾਂ ਦਸਾਂ ਦਸਾਂ ਹਵੇਲੀਆਂ ਇਕੱਠੀਆਂ ਹੁੰਦੀਆਂ ਉੱਥੇ ਦੇ ਆਉਂਦੇ ਆ ਕੱਲੀ ਹਵੇਲੀ ਤੇ ਨਹੀਂ ਪਹੁੰਚਦਾ।
ਅੱਛਾ।
ਜੇ ਪਹੁੰਚਦਾ ਵੀ ਇੱਕ ਅੱਧਾ ਕੋਈ ਦੇ ਆਉਂਦੇ ਬਿਸਕੁਟ ਹੋਏ ਆ, ਉਹ ਚੀਜ਼ ਚੀਜ਼ ਹੁਣ ਡੰਗਰ ਆਪਣੇ ਘਰਾਂ 'ਚ ਜਾ ਕੇ ਵੇਖ ਸਕਦੇ ਜੇ ਇੰਨੇ ਪਾਣੀ ਦੇ ਵਿੱਚ ਖਲੋਤੇ ਆ।
ਨਹੀਂ, ਹੁਣ ਉਹਨਾਂ ਦੀਆਂ ਦੋ ਠੀਕ ਆ।
ਮੌਕਾ ਜਾ ਕੇ ਵੇਖ ਸਕਦੇ ਜੇ।
ਠੀਕ ਆ।
ਕੋਈ ਸੂੜੀ ਅਸੀਂ 10 ਦਿਨ ਪਟਵਾਰੀ ਸਾਹਿਬ ਨੂੰ ਵੀ ਆਖਿਆ ਸਾਰਿਆਂ ਨੂੰ ਆਖਿਆ ਕੋਈ ਬੇੜੀ ਆ ਕੋਈ ਸੂੜੀ ਦੀ ਨਹੀਂ ਪਹੁੰਚੀ।
ਅੱਛਾ ਜੀ।
ਹਾਂਜੀ।
ਨਹੀਂ ਹੁਣ ਜਿਹੜਾ ਇੱਥੋਂ ਦਾ ਰਾਸ਼ਨ ਆਉਂਦਾ ਤਾਂ ਸਾਰਿਆਂ ਵਾਸਤੇ ਹੀ ਆ ਵੀ ਇੱਧਰ ਅੰਦਰ ਜਾਣ ਵਾਸਤੇ।
ਹਾਂਜੀ ਆਉਂਦਾ
ਹੁਣ ਜਿਵੇਂ ਤੁਹਾਨੂੰ ਉਹ ਬਾਈ ਉਹਨਾਂ ਨੇ ਮਲੇਰਕੋਟਲੇ ਵਾਲਿਆਂ ਨੇ ਕਿਹਾ ਸੀ ਵੀ ਬੇੜੀ ਆ ਲੈਣ ਤੋਂ ਜਾਂ ਬੇੜੀ ਦਾ ਪ੍ਰਬੰਧ ਕਰੋ ਜਾਂ ਉਹ ਰਾ- ਰਾਸ਼ਨ ਲੈ ਕੇ ਜਾਂਦੇ ਤੁਹਾਡੇ ਨਾਲ।
ਹਾਂਜੀ ਹਾਂਜੀ ਜਾਂਦੇ ਆ।
ਤੇ ਤੁਸੀਂ ਉਹ ਮਾੜਾ ਜਿਹਾ ਤੁਸੀਂ ਥੋੜਾ ਹਮਲਾ ਮਾਰੋ ਨਾ ਇਹਨਾਂ ਕੋਈ ਆ ਕੋਈ ਬੇੜੀ ਦਾ ਪ੍ਰਬੰਧ ਹੋ ਜੇ ਇੱਥੇ।
ਬੇੜੀ ਜੀ ਬੜਿਆ ਆਖੀਦਾ ਜਿਹੜੇ ਮੋਹਤਬਰ ਬੰਦੇ ਉਹ ਲੈ ਜਾਂਦੇ ਆ।
ਅੱਛਾ ਜੀ।
ਦੂਜੇ ਨਹੀਂ ਮਿਲਦੀ।
ਮਾੜੇ ਨੂੰ ਮਾੜੇ ਨੂੰ ਨਹੀਂ ਸਾਨੂੰ ਮਿਲਦਾ
ਨਹੀਂ ਸੁਣਦੇ ਮਾੜੇ ਨੂੰ ਨਹੀਂ
ਸੌਂਦੇ ਨਹੀਂ
ਨਹੀਂ ਸੁਣਦੇ
ਸੁਣਦੇ ਯਾਰ
ਹਾਂ।
ਉਹਨਾਂ
ਇਹ ਗੱਲ।
ਅੱਜ
ਦਾ ਤਾਂ
ਉਹਨਾਂ
ਮੈਂ ਤਿੰਨ ਤਿੰਨੀ ਦਿਨੀ ਅੱਜ ਮੈਂ ਆਇਆ।
ਅੱਛਾ ਜੀ।
ਇੱਥੇ ਕਿਹੜਾ ਬੈਰ ਆ ਗਿਆ
ਨਹੀਂ ਆਈਦਾ ਹੁਣ ਵੇਖੋ ਜੀ ਇੱਕ 7-8 ਲੱਖ ਰੁਪਏ ਦਾ ਝੋਨਾ ਮਰ ਗਿਆ ਵਾ।
ਹਾਂ।
ਹੁਣ ਮਨ ਖਰਾਬ ਹੋ ਜਾਂਦਾ ਵੀ ਜਾ ਕੇ ਉੱਥੇ ਕੀ ਮੰਗਤਿਆਂ ਕੋ ਮੰਗੀਏ ਭੈਣ ਭਰਾ ਜਾ ਕੇ ਉਹ ਕਹਿੰਦੇ ਭੈਣ ਤੁਸੀਂ ਉੱਥੇ ਜਾ ਬੰਨ ਤੇ ਕੀ ਕਰਦੇ ਜੇ ਮੋਜਲਾਂ 'ਚ ਵੇਹਦੇ ਆ।
ਮੰਗ ਮੰਗੀਏ।
ਤੇ ਸ਼ਰਮ ਉਹਦੀ ਨਹੀਂ ਮੈਂ ਆਈਦਾ।
ਨਹੀਂ ਤੁਹਾਡਾ ਕਰਾਉਣੇ ਆਪਾਂ ਹੁਣੇ ਜਦੋਂ ਬੇੜੀ ਆਉਂਦੀ ਨਾ ਆਪਾਂ ਤੁਹਾਡਾ ਰਾਸ਼ਨ ਪਹਿਲਾਂ ਪਹੁੰਚਾਉਣੇ ਤੁਹਾਡੇ ਪੈ- ਘਰ ਤੱਕ ਪਹੁੰਚਾਉਣੇ ਆ।
ਹਾਂਜੀ ਹਾਂਜੀ ਅਸੀਂ ਨਹੀਂ ਆਉਂਦੇ ਵੀ ਸ਼ਰਮ ਦੇ ਮਾਰੇ ਨਹੀਂ ਆਈਦਾ।
ਭਰਾਵਾ ਕੋਈ ਨਹੀਂ ਜਾਂਦਾ ਜਿੱਥੇ ਕੁੜੀ ਜ਼ਿਆਦਾ ਪਾਣੀ ਉੱਥੇ ਕੋਈ ਨਹੀਂ ਜਾਂਦਾ ਨਹੀਂ ਜਾਂਦਾ।
ਹਾਂ। ਨਹੀਂ ਬਹੁਤ ਬਹੁਤ ਮਾੜੇ ਹਾਲਾਤ ਆ ਜੀ। ਉਹੀ ਗੱਲ ਆ ਨਾ ਜਿਹਨੂੰ ਲੋੜ ਆ।
ਇੱਕ ਬੰਦਾ ਵੇਖੋ ਜੀ ਗੁਰੂ ਦਾ ਬਣਵਾ ਤੁਸੀਂ ਸਾਫ ਸਿਆਣੇ ਜੇ।
ਸਾਡੇ ਘਰਾਂ ਦੇ 20 20 ਫੁੱਟ ਪਾਣੀ ਆ ਅੱਗੇ
ਸਾਨੂੰ ਝੂਠ ਮਾਰਨ ਦੀ ਨਹੀਂ ਆਦਤ ਨਾ ਮਾਰਦੇ ਸਾਡੇ
ਹਾਂਜੀ।
ਘੱਟ ਤੋਂ ਘੱਟ
ਨਾਲ ਚੱਲੋ ਅਸੀਂ ਮੌਕਾ ਜਾ ਕੇ ਵਿਖਾ ਦੇ ਡੰਗਰਾਂ ਹਵੇਲੀ 'ਚ ਪਾਣੀ ਵਿਖਾ ਦਿੰਦੇ ਆ ਸਾਰਾ ਕੁਝ ਹੀ ਕੋਠੇ ਵਿਖਾ ਦਿੰਦੇ ਪਾੜ ਗਏ ਆ।
ਹਾਂ ਹਾਂਜੀ। ਹਾਂਜੀ।
ਆ ਘਰੇ ਗਿਆ ਪਤਾ ਲੱਗਦਾ ਨਾ ਹਾਂ
ਹਾਂਜੀ ਹੁਣ ਜਿਹੜੇ ਇੱਧਰ ਬੰਨੋ ਇੱਧਰ ਆ ਰਿਸ਼ਤੇਦਾਰ ਆਪਦੇ ਲਿਆਂਦੇ ਆ ਕੁੜੀਆਂ ਲਿਆਂਦੀਆਂ ਪਾਸਿਓਂ ਉਹ ਲੈ ਲੈ ਕੇ ਸੌਦਾ ਬਾਹਰ ਕਢਾਈ ਜਾਂਦੇ ਆ।
ਨਹੀਂ ਕੋਈ ਨਹੀਂ ਆਪਾਂ ਹੁਣੇ ਹੀ ਕਰਾਉਣੇ ਆ ਤੁਹਾਡਾ ਹੱਲ। ਹੂੰ।
ਪਹਿਲੀ ਤੇ ਗੱਲ ਅਸੀਂ ਹੱਥ ਜੋੜ ਕੇ ਉਹ ਬੇਨਤੀ
ਪਿੰਡਾਂ ਬਾਹਰਲੇ ਪਿੰਡਾਂ 'ਚ ਤੇ ਕੁੜੀ ਆ ਹੁਣ
ਬਾਹਰ ਆ
ਕਰਦੇ ਆ ਵੀ ਚਲੋ ਝੋਨੇ ਮਰ ਗਏ ਮਹਾਰਾਜ ਨਾ ਹੋ ਜਾ ਕਿਸੇ ਨੂੰ ਵੀ ਭੀਖ ਜਿਹੜੀ ਆ
ਢੇਰੀਆਂ ਲੱਗੀਆਂ।
ਹਾਂਜੀ ਜ਼ਹਿਰ ਆ।
ਜ਼ਹਿਰ ਆ। ਇਹ ਨਾ ਹੋਵੇ। ਤੇ ਦੂਜੀ ਗੱਲ ਹੈ ਵੀ ਇਹ ਜੋ ਪਾਣੀ ਲੈ ਜੇ ਘਰ ਘਰ ਦੇਣ ਜਾ ਕੇ।
ਹਾਂਜੀ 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 ਹਾਂਜੀ।
ਇਹ ਕੋਈ ਫਾਇਦਾ ਨਹੀਂ ਇਹਨਾਂ ਨੂੰ।
ਜਿਹਨੇ ਪੁੰਨਦਾਨ ਕਰਨਾ ਉਹਨੂੰ ਪਤਾ ਲੱਗੂਗਾ
ਜਿਹੜੇ ਪੁੰਨ ਵਿਚਾਰੇ ਰੁਪਈਆ ਰੁਪਈਆ ਮੰਗ ਕੇ ਲਿਆਉਂਦੇ ਆ ਇਹਦਾ ਕੋਈ ਫਾਇਦਾ ਨਹੀਂ
ਹੂੰ ਇਹਦਾ ਬਿਲਕੁਲ ਜੀ ਬਿਲਕੁਲ। ਉਹੀ ਹੈ ਨਾ ਜਿੱਥੇ ਤੁਹਾ- ਤੁਸੀਂ ਲੋੜਵੰਦ ਖੜੇ ਹੋ ਤੁਹਾਨੂੰ ਮਿਲਿਆ ਕੁਛ ਨਹੀਂ ਤੇ ਜਿਨ੍ਹਾਂ ਨੂੰ ਲੋੜ ਹੈ ਨਹੀਂ ਉਹ ਲੈ ਲੈ ਕੇ ਨਿਕਲ ਗਏ।
ਇਹ ਦੁਕਾਨਾਂ ਤੇ ਜਾ ਕੇ ਹਾਂ ਕੁਛ ਨਹੀਂ। ਕੱਲੇ ਕੱਲੇ ਚੀਜ਼ ਲੈ ਤੇ ਸਭ ਤੇ ਜਾ ਕੇ ਦੁਕਾਨਾਂ ਦੇ ਵਿੱਚ ਹੀ ਜਾਂਦੇ ਆ।
ਹਾਂਜੀ।
ਅਬੇ ਕਿਹਦਾ ਸੌਦਾ
ਸਹੀ ਗੱਲ ਆ ਸਹੀ ਗੱਲ ਆ ਜੀ ਤੁਹਾਡੀ ਇਹ। ਨਹੀਂ ਤੁਹਾਡਾ ਹੁਣੇ ਕਰਵਾਉਣੇ ਤੁਹਾਡਾ ਹੱਲ ਤੁਹਾਡੇ ਤੱਕ।
ਹਾਂਜੀ। ਹਾਂਜੀ
ਤੁਹਾਡਾ ਇਧਰ ਹੈ ਕਿੱਥੇ ਕੁ ਅੱਗੇ ਘਰ ਕਿੰਨੇ ਕੁ ਦੂਰ ਇੱਥੋਂ?
ਆਪਣੀ ਜੀ ਇੱਧਰ ਆਏ ਘਰ ਦੇ ਪਰਲੇ ਬੰਨੇ ਆ ਉੱਤੇ ਦਰਿਆ ਦੇ ਕੰਢੇ ਤੇ ਪੈ ਜਾਂਦੇ ਅਸੀਂ
ਅੱਛਾ ਨ- ਅ- ਅੱਗੇ ਜਾ ਕੇ ਆ।
ਹਾਂ
ਹਾਂਜੀ ਉੱਤੇ ਸਿਰੇ
ਕਿੰਨਾ ਹੋਊਗਾ ਇੱਥੋਂ ਕਿੰਨਾ?
2 ਕਿਲੋਮੀਟਰ ਹੋਊ
ਚੋਖਾ ਹੀ ਨਾ ਹੋਊਗਾ ਜ਼ਿਆਦਾ ਹੀ ਹੋਊਗਾ।
ਦੋ ਢਾਈ ਕਿਲੋਮੀਟਰ।
ਦੋ ਦੋ
ਦੋ ਢ-
ਹੁਣ ਅਸੀਂ ਤਰਨ ਵੀ ਨਹੀਂ ਜਾਣਦੇ।
ਦੂਰ ਵਿਚਾਰੇ ਤੇ ਆ।
ਹਾਂਜੀ।
ਕਿਸੇ ਤਰਲਾ ਕੱਢ ਕੇ ਵਿਚਾਰਿਆਂ ਨੂੰ ਜਿਹੜਾ ਮਾਨ ਮਿਹਰ ਪੈਂਦੀ ਉਹ ਲੈ ਆਉਂਦਾ ਵੀ ਆਜੋ ਚੌਂਕ ਚ ਆਜੋ ਐਣੇ ਨੇ ਪਾਣੀ ਨਾਲ ਕੁਛ ਚੌਂਕ ਚ ਖਲੋਈ ਦਾ ਚੜਾ ਲਿਆਉਂਦੇ ਆ। ਤੇ ਰਾਤ ਨੂੰ ਫੇਰ ਤੇ ਕਹਿੰਦੇ ਕਿਹਦੇ ਨਾਲ ਜਾਣਾ?
ਅੱਛਾ ਜੀ।
ਉਹ ਤਿੰਨ ਹਾਂ ਤਿੰਨ ਵਜੇ। ਫਿਰ ਤਿੰਨ ਵਜੇ ਫੇਰ ਆ ਗਿਆ ਆਖੀ ਕਿਹਦੇ ਨਾਲ ਜਾਈਏ
ਨਹੀਂ ਨਹੀਂ ਤੁਹਾਡਾ ਹੁਣੇ ਹੀ ਆਪਾਂ ਕਰਾਉਣੇ ਉਹ ਬਾਈ ਉਹਨਾਂ ਨੇ ਉਹਨਾਂ ਨੇ ਵੰਡਣਾ ਜਾਂ ਰਾਸ਼ਨ ਆਪਾਂ ਉਹਨਾਂ ਕੋਲ ਚੱਲਦੇ ਆ ਇਹਨਾਂ ਨੂੰ ਲੈ ਕੇ ਤੇ ਉਹਨਾਂ ਦਾ ਬੇੜਾ ਆਉਂਦਾ ਤੇ ਆਪਾਂ
ਹਾਂਜੀ।
ਜੀ ਸਿਆਣੇ ਗੱਲ ਸੁਣ ਲਿਆ ਜਿਹੜਾ ਗਰੀਬ ਬੰਦਾ ਉਹਨੂੰ ਗਾਂ ਦਿਓ ਜਿਹੜਾ ਨੁਕਸਾਨ ਹੋਇਆ ਇੱਥੇ
ਪਹੁੰਚਾਉਣੇ ਆ।
ਬਿਲਕੁਲ।
ਲਟੇਰੇ ਬਾਹਰ ਫਿਰਦੇ ਫਿਰਦੇ
ਜਿੱਥੇ ਜੀ ਚਾਰ ਪੰਜ ਬੈਠ ਹੁੰਦੀਆਂ ਨੇ ਇਕੱਠੀਆਂ ਉਹ
ਇੱਥੇ ਤੇ ਯਾਰ ਉਹ ਲਟੇਰੇ ਜਾਦੇ ਇੱਥੇ ਕੀ ਕਰੇ
ਹਾਂਜੀ।
ਆਪਦੇ ਆਪਦੇ ਘਰਾਂ ਦੇ ਆਉਂਦੇ ਆ।
ਹੁਣ ਅਸੀਂ ਸੁੱਕੇ ਥਾਂ ਆਏ ਆ
ਜਿਹੜਾ ਬੇੜੀ ਚਲਾਉਂਦਾ ਉਹ ਜਾ ਕਰ ਲਈ ਬਹਿ ਤਾਂ ਮੈਂ ਕੀ ਜਾਵਾਂ ਵੰਝ ਲਾ ਕੇ ਮੇਰੇ ਤੋਂ ਨਹੀਂ ਜਾਇਆ ਜਾਂਦਾ।
ਹਾਂ ਹਾਂ। ਨਹੀਂ ਚੱਲਦੇ ਹਾਂ ਕੋਈ ਨਹੀਂ ਆਪਾਂ ਕਰਾਉਣੇ ਹੁਣੇ ਹੱਲ ਕਰਾਉਣੇ ਤੁਹਾਡਾ ਜੀ।
ਆਹ ਚੱਕਰ ਹੋ ਜਾਂਦਾ।
ਜਿਹੜੇ ਅਸੀਂ ਸੁੱਕੇ ਥਾਂ ਆਏ ਸਾਨੂੰ ਤੇ ਚਾਹ ਪੀਣੀ ਵੀ ਮਾੜੀ ਆ
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਇਹ ਬਾਊ ਦਸ ਦਸ ਰੁਪਏ ਲੋਕ ਇਕੱਠੇ ਕਰਕੇ ਲਿਆਉਂਦੇ ਕਹਿੰਦੇ ਸਟੋਰ ਤੋਂ ਭਰ ਕੇ ਲਿਆ ਹੀ ਨਹੀਂ ਕਿੱਥੋਂ ਆ ਗਿਆ ਇਹ
ਹਾਂਜੀ ਲਿਆਉਂਦੇ ਆ। ਇਹ ਤਾਂ ਅਸੀਂ ਕਹਿੰਦੇ ਆ ਵੀ ਹੱਥ ਜੋੜ ਕੇ ਕਹਿੰਦੇ ਮਹਾਰਾਜ ਇਹੋ ਜਿਹਾ ਜ਼ਹਿਰ ਜਿਹੜਾ ਖਾਣਾ ਨਾ ਇਹ ਨਿਕਲਦਾ ਬੜਾ ਔਖਾ ਹੁੰਦਾ।
ਬਹੁਤ ਬਹੁਤ ਜੀ ਬਹੁਤ ਗੱਲ ਸਹੀ ਹੈ ਤੁਹਾਡੀ ਸਹੀ ਗੱਲ ਹੈ।
ਹਾਂਜੀ। ਅੱਜ ਜਾ ਕੇ ਉਹ ਮੈਂ ਚਾਰ ਕਿੱਲੇ ਮੈਂ ਠੇਕੇ ਤੇ ਪਾਲੀ ਲਈ ਆ। ਉਹ ਠੇਕੇ ਦੇ ਲਈ ਝੋਨਾ ਵੀ ਆ ਸੱਤ ਕਿੱਲੇ ਮਾਰਿਆ ਗਿਆ। ਤੇ ਉਹਨੂੰ ਵੇਖ ਕੇ ਉਹਨੂੰ ਤੇ ਉਹਨੂੰ ਵੇਖ ਕੇ ਹੁਣ ਰੋਣ ਆਉਂਦਾ ਕੁੜੀ ਦਾ ਝੋਨਾ ਮਰ ਗਿਆ ਤਾਂ ਕੀ ਮਾ ਜਿਹੜਾ ਹੁਣ ਹਜ਼ਾਰ ਦੋ ਹਜ਼ਾਰ ਦਾ ਰਾਸ਼ਨ ਲੈਣਾ ਕੀ ਕਰਾਂਗੇ?
ਪਾਊ ਮੈਂ 2.5 ਲੱਖ ਰੁਪਈਆ ਠੇਕਾ ਭਰਿਆ ਪੰਚਾਇਤ ਦੀ ਪੈਲੀ ਦਾ। 2.5 ਲੱਖ ਨਗਦ ਦਿੱਤਾ ਤੇ ਝੋਨਾ ਮਾਰਿਆ ਗਿਆ ਹੁਣ ਕੀ ਕਰਾਂਗੇ ਉੱਤੇ ਝੋਨਾ
ਹਾਂਜੀ।
ਇਹ ਸ਼ਰਮ ਆਉਂਦੀ ਸਾਨੂੰ ਮੰਗਣ ਲੱਗਿਆ।
ਹੁਣ ਕੁੜੀ ਹਵਾ ਮਾਰਿਆ ਗਿਆ
ਤੇ ਇਹਨਾਂ ਸ਼ਰਮ ਲਾਈ ਸਾਰਿਆਂ।
ਸਹੀ ਗੱਲ ਹੈ ਜੀ। ਬਿਲਕੁਲ।
ਬਿਲਕੁਲ ਸ਼ਰਮ ਲਾਈ ਆ, ਗੱਠਾਂ ਜੋੜੀਆਂ ਤੇ ਅਲੱਗ ਅਲੱਗ ਘਰਾਂ 'ਚ ਜਾ ਕੇ ਵੇਖੋ ਕਿੰਨੀਆਂ ਕਿੰਨੀਆਂ ਜੁੜੀਆਂ ਇਹਨਾਂ ਦੀਆਂ।
ਕੀ ਦੱਸ ਬੰਦਾ ਕਰੂਗਾ
ਤੇ ਸੌਦਾ ਕਣਾ ਕਣਾ ਨਾ ਘਰਾਂ ਦੇ ਵਿੱਚ ਤੋੜੇ ਪਾ ਪਾ ਰੱਖਿਆ।
ਹੂੰ।
ਕੀ ਕਰਨਾ ਇਹਨਾਂ ਨੇ?
ਇਹ ਇੱਥੇ ਕਰਕੇ ਬਾਹਰ ਨਿਕਲ ਗਏ ਆ, ਵੀਹਾਂ ਦਿਨਾਂ ਪਿੱਛੋਂ ਅੱਜ ਆਏ ਆ ਘਰੇ
ਆਪਾਂ ਭਾਜੀ ਹੁਣ 2 ਕਿਲੋ ਖਾਣ ਰਹਿੰਦੇ ਆ ਜਾਂ ਪੱਤਾ ਆਪਾਂ ਲੈਂਦੇ ਦਾਲ ਲਈਏ, ਉਹਨੂੰ ਸੁਸਰੀ ਲੱਗ ਜਾਂਦੀ ਆ।
ਇਹ ਕੁੜੀ ਹਵਾ ਕੀ
ਹਾਂਜੀ।
ਤੇ ਜਿਹੜੀ ਆ 10 ਕਿਲੋ ਦਾਲ ਇਹਨਾਂ ਜੋੜੀਆਂ ਕੀ ਕਰਨੀਆਂ ਇਹਨਾਂ ਨੇ?
ਫਸਲ ਲੈ ਵੇਖ ਕੇ ਰੋਣ ਆਉਂਦਾ ਵਾ ਇਹ ਨਾ ਕੁੜੀ ਹਵਾ ਖਰਚਾ ਕੀਤਾ ਤੇ ਨ- ਬਣਿਆ ਕੀ ਹੈ ਕੁੜੀ ਹਵਾ
ਸਹੀ ਗੱਲ ਹੈ ਜੀ ਸਹੀ ਗੱਲ ਹੈ। ਨਹੀਂ ਹੂੰ ਬਿਲਕੁਲ ਬਿਲਕੁਲ।
ਇਹਨਾਂ ਸਾਰੇ ਰਿਸ਼ਤੇਦਾਰ ਹੀ ਪਾਲ ਸਕਦੇ ਆ। ਹਾਂ।
ਨਹੀਂ ਕੋਈ ਨਹੀਂ ਆਪਾਂ ਹੁਣੇ ਕਰਦੇ ਤੁਹਾਡਾ ਹੱਲ ਪਹਿਲਾਂ ਕਰਾ ਕੇ ਫੇਰ ਹੀ ਆਪਾਂ ਅਸੀਂ ਹੋਰ ਕੰਮ ਕਰਦੇ ਹਾਂ।
ਹਾਂਜੀ।
ਉਹਨਾਂ ਨਾਲ ਮਿਲਾਉਂਦੇ ਆ ਤੁਹਾਨੂੰ ਉਹਨਾਂ ਨੂੰ ਕਹਿੰਦੇ ਆ ਉਹ ਤੁਹਾਡੇ ਨਾਲ ਜਾਣਗੇ।
ਹਾਂਜੀ।
ਕੁੜੀ 4 ਕਿਲੋਮੀਟਰ ਮੁੰਡਾ ਕੱਲਾ ਬੇੜੀ ਧੱਕ ਕੇ ਲਿਆਉਂਦਾ
ਹਾਂ। ਅਹ ਵੇਖੀ ਹੋ ਗਈ ਆ।
ਉਹੀ ਉਹੀ।
ਆਵੇ ਮੁੰਡਾ ਹੁਣ ਮ- ਲਿਆ ਬੇੜੀ ਕਿਸ ਧੱਕ ਕੇ ਉੱਥੋਂ ਕਿੱਥੋਂ
ਆਏ।
ਜੋੜ ਕੇ ਕਹਿੰਦੇ ਮਹਾਰਾਜ ਇਹੋ ਜਿਹਾ ਜ਼ਹਿਰ ਜਿਹੜਾ ਖਾਣਾ ਨਾ, ਇਹ ਨਿਕਲਦਾ ਬੜਾ ਔਖਾ ਹੁੰਦਾ।
ਬਹੁਤ ਬਹੁਤ ਜੀ ਬਹੁਤ ਗੱਲ ਸਹੀ ਹੈ ਤੁਹਾਡੀ ਸਹੀ ਗੱਲ ਹੈ।
ਹਾਂਜੀ। ਅੱਜ ਜਾ ਕੇ ਉਹ ਮੈਂ ਚਾਰ ਕਿੱਲੇ ਮੈਂ ਠੇਕੇ ਤੇ ਪਾਲੀ ਲਈ ਆ। ਉਹ ਠੇਕੇ ਦੇ ਲਈ ਝੋਨਾ ਵੀ ਆ ਸੱਤ ਕਿੱਲੇ ਮਾਰਿਆ ਗਿਆ। ਤੇ ਉਹਨੂੰ ਵੇਖ ਕੇ ਉਹਨੂੰ ਤੇ ਉਹਨੂੰ ਵੇਖ ਕੇ ਹੁਣ ਰੋਣ ਆਉਂਦਾ ਕੁੜੀ ਦਾ ਝੋਨਾ ਮਰ ਗਿਆ ਤਾਂ ਕੀ ਮਾ ਜਿਹੜਾ ਹੁਣ ਹਜ਼ਾਰ ਦੋ ਹਜ਼ਾਰ ਦਾ ਰਾਸ਼ਨ ਲੈਣਾ ਕੀ ਕਰਾਂਗੇ?
ਪਾਊ ਮੈਂ 2.5 ਲੱਖ ਰੁਪਈਆ ਠੇਕਾ ਭਰਿਆ ਪੰਚਾਇਤ ਦੀ ਪੈਲੀ ਦਾ 2.5 ਲੱਖ ਨਗਦ ਦਿੱਤਾ ਤੇ ਝੋਨਾ ਮਾਰਿਆ ਗਿਆ ਹੁਣ ਕੀ ਕਰਾਂਗੇ ਉੱਤੇ।